ਜਾ। ਚਲੋ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਾਨਵ ਆ ਤੇ ਸਾਡਾ ਪੇਜ RM Vlog ਸਾਡਾ ਫੋਲੋ ਕਰ ਲਿਓ।
ਚਲੋ ਠੀਕ ਹੈ ਜੀ। ਚਲੋ ਜੀ, ਮੈਂ ਸ਼ੁਰੂ ਕਰਦਾ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਜੀ, ਸਾਰੇ ਜਣ ਠੀਕ ਹੋ? ਸਵਾਗਤ ਹੈ ਤੁਹਾਡਾ ਸਾਡੇ RM Vlog ਦੇ ਵਿੱਚ। ਤੇ ਸਾਡੀ ਜਿਹੜੀ ਅੱਜ ਦੇ ਵਲੌਗ ਦੀ ਸ਼ੁਰੂਆਤ ਆ, ਉਹ ਅੱਜ ਸ਼ਾਮ ਦੇ ਵੇਲੇ ਹੋਈ ਆ। ਉਹਦਾ ਕਾਰਨ ਇਹ ਹੈ ਜੀ ਵੀ ਅੱਜ ਜਨਮ ਅਸ਼ਟਮੀ ਆ ਤੇ ਆਸ ਕਰਦਾ ਤੁਹਾਡਾ ਅੱਜ ਦਿਨ ਸਾਰਿਆਂ ਦਾ ਬਹੁਤ ਵਧੀਆ ਲੰਘਿਆ ਹੋਵੇਗਾ ਤੇ ਤੇ ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਅਸੀਂ ਸਾਰੇ ਜਾਣੇ ਅਸੀਂ ਅੱਜ ਜਾਵਾਂਗੇ ਅ, ਮੰਦਿਰ ਵਿੱਚ ਮੱਥਾ ਟੇਕਣ ਤੇ ਤੁਸੀਂ ਸਾਰੇ ਜਣੇ ਸਾਡੇ ਵਲੌਗ ਦੇ ਨਾਲ ਬਣੇ ਰਹੋ ਤੇ ਜੋ ਉੱਥੇ ਉੱਥੇ ਅ, ਜੋ ਮੰਦਿਰ ਸਜੇ ਹੋਣਗੇ ਜਾਂ ਬਾਜ਼ਾਰ ਲੱਗੇ ਹੋਣਗੇ, ਅਸੀਂ ਤੁਹਾਨੂੰ ਉਹ ਸਾਰਾ ਕੁਝ ਅਸੀਂ ਵਲੌਗ ਦੇ ਵਿੱਚ ਦਿਖਾਵਾਂਗੇ। ਤੇ ਨਾਲ ਚੱਲੀ ਆ ਅ, ਰੀਤ ਦੀ ਮੰਮੀ, ਮਾਨਵ, ਰੀਤ ਤੇ ਪ੍ਰਿੰਸ ਰੇ ਵੀ ਨਾਲ ਜਾਣਗੇ। ਤੇ ਸ਼ਾਇਦ ਤੁਸੀਂ ਪ੍ਰਿੰਸ ਨੂੰ ਤਾਂ ਵਲੌਗ 'ਚ ਪਹਿਲਾਂ ਦੇਖਿਆ ਹੀ ਆ, ਉਹ ਮੇਰਾ ਭਤੀਜਾ ਤੇ ਉਹ ਵੀ ਸਾਡੇ ਨਾਲ ਜਾਊਗਾ। ਤੇ ਦੂਸਰੇ ਗੋਰੇ ਕੇ ਉਹ ਮੈਨੂੰ ਪਤਾ ਨਹੀਂ ਵੀ ਜਾਣਗੇ ਕਿ ਨਹੀਂ ਜਾਣਗੇ।
ਉਹ ਨਹੀਂ ਜਾਂਦੇ।
ਨਹੀਂ
ਨਹੀਂ ਜਾਂਦੇ ਅੱਜ?
ਨਹੀਂ।
ਜਾਂਦੇ ਉਹ। ਉਹ ਮੈਂ ਗਈ ਸੀ ਉੱਥੇ ਹਨਾ, ਉਹ ਕਹਿੰਦੇ ਕੁਝ ਬਣਿਆ ਹਨਾ, ਮੈਂ ਕਿਹਾ ਨਾ ਉੱਥੇ ਜਾਂਦੇ ਅਸੀਂ ਤਾਂ ਅਸੀਂ ਹੁਣ ਕੁਛ ਨਹੀਂ ਬਣਾਇਆ।
ਹੂੰ। ਹੂੰ।
ਉਹ ਕਹਿੰਦੇ ਫਿਰ ਬਸ ਉਹ ਤਾਂ ਜਾਂਦੀ ਨਹੀਂ।
ਚਲੋ ਕੋਈ ਨਹੀਂ ਜੀ।
ਚਾਚੇ ਨੇ ਕਿਹਾ ਨਹੀਂ, ਮੈਂ ਨਹੀਂ ਜਾਣਾ।
ਚਲੋ ਕੋਈ ਨਹੀਂ, ਚਲੋ।
ਚਾਚਾ ਲੈ ਕੇ ਨਹੀਂ ਆਂਦਾ ਤਾਂ ਹੀ।
ਚਲੋ, ਉਹ ਲਿਆਂਦਾ ਨਹੀਂ ਲਿਆਂਦਾ ਤੁਹਾਨੂੰ ਪਤਾ, ਠੀਕ ਆ। ਚਲੋ ਵਲੌਗ ਦੇ ਵਿੱਚ ਬਣੇ ਰਹੋ, ਫਿਰ ਆਪਾਂ ਮਿਲਦੇ ਹਾਂ ਸਿੱਧਾ ਆਪਾਂ ਬਾਜ਼ਾਰ ਦੇ ਵਿੱਚ ਜਾਂ ਮੰਦਿਰ, ਤੁਹਾਨੂੰ ਬਾਜ਼ਾਰ ਸਜਿਆ ਸਾਰਾ ਦਿਖਾਵਾਂਗੇ ਤੇ ਬਣੇ ਰਹੋ ਸਾਡੇ ਵਲੌਗ ਦੇ ਵਿੱਚ। ਮਿਲਦੇ ਹਾਂ ਜੀ ਆਪਾਂ। ਲੋ ਜੀ, ਹੁਣ ਅਸੀਂ ਆ ਪਹੁੰਚ ਗਏ ਬਾਜ਼ਾਰ ਤੇ ਆ ਸਾਡਾ ਰਾਮਲੀਲਾ ਗਰਾਊਂਡ ਜੈਤੋ ਆ ਤੇ ਤੁਹਾਨੂੰ ਦਿਖਾਉਣਾ ਸਾਰਾ ਜਿਹੜਾ ਇਹ ਅੱਜ ਸਾਰਾ ਮੰਦਿਰ ਵੀ ਸਜੇ ਆ ਤੇ ਇੱਥੇ ਬਹੁਤ ਰੌਣਕ ਆ। ਬਣੇ ਰਹੋ ਬਲੌਗ ਦੇ ਵਿੱਚ, ਮੈਂ ਤੁਹਾਨੂੰ ਸਾਰਾ ਕੁਝ ਇਹ ਦਿਖਾਉਣਾ। ਮਾਨੋ ਦਿਖਾ। ਕਿੱਥੇ ਖੜਿਆ?
ਆਵੇ ਗੱਡੀ ਖੜੀ ਛੋਟੀ ਹਰਿਆਂ ਦੀ।
ਅੱਛਾ, ਬਾਈ ਖੜਾ ਆਇਓ।
ਇਹ ਸਾਡੇ ਜੈਤੋ ਦਾ ਰਾਮਲੀਲਾ ਗਰਾਊਂਡ ਆ, ਆਹ ਜਿਹੜਾ ਤੁਸੀਂ ਦੇਖ ਰਹੇ ਹੋ ਸਾਰਾ, ਆਹ ਵਾਲਾ ਪੂਰਾ ਸਜਿਆ ਵਾ। ਆ ਬੱਚਿਆਂ ਲਈ ਆ, ਉਹ ਬੱਚਿਆਂ ਲਈ ਆ, ਬੱਚਿਆਂ ਲਈ ਆ। ਉਹ ਤੁਸੀਂ ਜਿਹੜੀ ਲੋਕ ਦੇਖ ਰਹੇ ਹੋ ਉਹ ਵਾਲੀ ਆ। ਰੀਤ, ਕਿਵੇਂ ਲੱਗ ਰਿਹਾ?
ਸਹੀ।
ਕਿਵੇਂ ਲੱਗ ਰਿਹਾ? ਹਾਂ,
ਉਹ ਤੇ ਆਏ ਨਹੀਂ ਲੈ, ਉਹ ਤੇ ਨਹੀਂ ਜਾਣਾ ਆਪਾਂ।
ਠੀਕ ਆ। ਕਿਵੇਂ ਲੱਗ ਰਿਹਾ?
ਮਜ਼ਾ ਆਇਆ।
ਵਧੀਆ ਲੱਗ ਰਿਹਾ। ਦੁਬਾਰਾ ਫਿਰ ਸਾਰਿਆਂ ਨੂੰ ਜਨਮ ਅਸ਼ਟਮੀ ਦੇ ਬਹੁਤ ਬਹੁਤ ਮੁਬਾਰਕਾਂ ਜੀ। ਹੁਣ ਅਸੀਂ ਰਾਮਲੀਲਾ ਗਰਾਊਂਡ ਤੋਂ ਬਾਅਦ ਫਿਰ ਅਸੀਂ ਦੂਸਰੀ ਹੋਰ ਸਾਈਡ ਚੱਲ ਪਏ ਤੇ ਸ਼ਾਇਦ ਆਪਾਂ ਜਾਵਾਂ ਬਗੀਚੇ ਜਾਵਾਂਗੇ।
ਹਾਂਜੀ, ਕਾਲੂ ਰਾਮ ਦੀ ਬਗੀਚੀ।
ਹਾਂ,
ਕਾਲੂ ਰਾਮ ਦੀ ਬਗੀਚੀ।
ਕਾਲੂ ਰਾਮ ਦੀ ਬੀਚ 'ਚ ਅਸੀਂ ਚੱਲੇ ਆ, ਉੱਥੇ ਵੀ ਵਧੀਆ ਕਹਿੰਦੇ ਪ੍ਰੋਗਰਾਮ ਆ।
ਤੁਸੀਂ ਦਰਸ਼ਨ ਕਰਨੇ ਅੱਜ ਮੰਦਰਾਂ ਦੇ।
ਤੇ ਹਾਂ, ਮੰਦਰ ਤੁਹਾਨੂੰ ਮੰਦਰ ਵੀ ਦਿਖਾਵਾਂਗੇ। ਵੈਸੇ ਰੌਣਕ ਬਹੁਤ ਅੱਜ। ਇਹ ਜੀ ਸਾਡੇ ਜੈਤੋ ਦਾ ਹਨੂੰਮਾਨ ਜੀ ਦਾ ਮੰਦਰ ਆ ਤੇ ਅਸੀਂ ਇੱਥੇ ਵੀ ਮੱਥਾ ਟੇਕਣ ਆਏ ਆ। ਬਹੁਤ ਸੋਹਣਾ ਮੰਦਰ ਸਜਿਆ ਹੋਇਆ, ਦੇਖੋ ਪੂਰੇ ਤੁਸੀਂ ਧਿਆਨ ਦੇਣਾ, ਬਹੁਤ ਵਧੀਆ ਸਜਿਆ। ਇੱਥੇ ਚੱਲ ਰਿਹਾ ਕੜ੍ਹੀ ਚੌਲ ਦਾ ਪ੍ਰਸ਼ਾਦ, ਬਾਕੀ ਮੇਰੇ ਨਾਲ ਖੈਰ ਮਿੱਠਾ ਪਾਣੀ ਵੀ ਆ। ਕੜ੍ਹੀ ਚੌਲ ਦਾ ਪ੍ਰਸ਼ਾਦ ਸਾਡੇ ਅੱਗੇ ਹੋ ਕੇ ਲੈ ਲਓ।
ਚੌਲ ਸਵਾਦ ਮਾਨਵ ਜੇ ਤੂੰ ਚੌਲ ਸਵਾਦ ਆ।
ਮੈਂ ਤਾਂ ਜ਼ਿਆਦਾ ਮੈਂ ਤਾਂ।
ਹਾਂ। ਆ ਗਏ ਸਾਡੇ ਜੈਤੋ ਦੀ ਗਊਸ਼ਾਲਾ ਆਹ ਵਾਲੀ। ਆ ਲਏ ਅਸੀਂ ਖਾਣ ਵਾਸਤੇ ਟੋਕਣ।
ਵੀਹ ਦਾ, ਤੀਹ ਦਾ।
ਕਿੰਨੇ ਪੈਸੇ? ਦੋ ਸੌ ਰੁਪਏ ਲਏ ਆਪਾਂ।
ਹਾਂ, ਪੰਜਾਹ ਦਾ, ਪੰਜਾਹ ਦਾ, ਪੰਜਾਹ ਦਾ।
ਹਾਂ। ਹਾਂ।
ਤਿੰਨ ਪੰਜਾਹ ਪੰਜਾਹ ਦੇ, ਇੱਕ ਵੀਹ ਦਾ, ਇੱਕ ਤੀਹ ਦਾ।
ਤੇ ਟੋਕਣ ਦਿੰਦੇ ਆ, ਫਿਰ ਇਹ ਤੋਂ ਬਾਅਦ ਜਿਹੜੀ ਮਰਜ਼ੀ ਆਪਾਂ ਖਾ ਸਕਦੇ ਹਾਂ।
ਸਟਾਲਾਂ ਤੇ ਮਿਲਦਾ।
ਹਾਂ, ਇੱਕ ਪਲੇਟ ਕਰੋ, ਦੋ ਕਰਾਉਣੀ ਆਪਾਂ।
ਇੱਕ ਕਰਵਾਉਣੇ ਆ ਕਿਹੜਾ, ਇੱਕ ਹੋਰ ਕਰਵਾ ਲਾਂਗੇ।
ਨਹੀਂ ਹੈ ਨਹੀਂ, ਖਤਮ ਹੈ। ਆ ਪਾੜ ਇੱਕ ਪਲੇਟ ਇਹਨਾਂ ਦੀ ਹੈ।
ਇੱਕ ਪਲੇਟ।
ਸਾਗ ਵੱਧ ਪਾ ਦੀ ਬਾਈ।
Thank you.
ਹੋਰ ਆ ਚਮਚ ਤਾਂ ਦੇ।
ਹੋਰ।
ਰੀਤਾ ਟੈਂਡਾ।
ਮਸਾਲੇ ਬਹਿ ਗਈ ਆ।
ਆਹ ਦਾਲ ਮ- ਆਪਣਾ ਸਾਗ, ਮੱਕ- ਮੱਕੀ ਰੋਟੀ ਤੇ ਆਹ ਨਾਨ। ਲੋ ਜੀ, ਹੁਣ ਬਲੌਗ ਦੀ ਕਰਨ ਲੱਗੇ ਆ ਸਮਾਪਤੀ ਅਸੀਂ, ਤੇ ਜਾਂਦੀ ਵਾਰ ਅਸੀਂ ਖਾਣ ਲੱਗੇ ਆ। ਸਰਬੀ ਨੇ ਖਾਣਾ ਭੱਲਾ ਤੇ ਮੈਂ ਖਾਣੀ ਆ ਟਿੱਕੀ। ਪਾਰੇ ਪਾਰੇ ਆਹ ਸੌਸ ਪਾਰੇ, ਮਿੱਠੀ ਜ਼ਿਆਦਾ। ਹਾਂ, ਮਿੱਠੀ ਸੌਸ ਪੀਣੀ ਆ। ਇੱਥੇ ਜੀ ਹੁਣ ਕਰਦੇ ਅਸੀਂ ਵਲੌਗ ਦੀ ਸਮਾਪਤੀ ਤੇ ਆਸ ਕਰਦੇ ਤੁਹਾਨੂੰ ਵਲੌਗ ਬਹੁਤ ਸਾਡਾ ਚੰਗਾ ਲੱਗਿਆ ਹੋਊਗਾ। ਤੇ ਮਿਲਦੇ ਆ ਫਿਰ ਤੁਹਾਨੂੰ ਅਸੀਂ ਅਗਲੇ ਵਲੌਗ ਦੇ ਵਿੱਚ।